ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਰਾਗ ਮਾਰੂ ਬਾਣੀ ਜੈ ਦੇਵ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੰਦ ਸਤ ਭੇਦਿਆ, ਨਾਦ ਸਤ ਪੂਰਿਆ।
ਚੰਦ ਚੰਦ ਸਤ ਭੇਦਿਆ, ਇੱਥੇ ਠਮਕ। ਨਾਦ ਸਤ ਪੂਰਿਆ, ਇੱਥੇ ਵਿਸਰਾਮ। ਸੂਰ ਸਤ ਖੋੜਸਾ ਦਤ ਕੀਆ।
ਸੂਰ ਸਤ ਖੋੜਸਾ ਦਤ ਕੀਆ।
ਦਤ ਦਰਮਿਆਨਾ ਜਾ ਬੋਲਣਾ, ਬਹੁਤਾ ਨਹੀਂ ਦੱਬ ਕੇ ਬੋਲੀਦਾ।
ਅਬਾਲ ਬਾਲ ਤੋੜਿਆ, ਅਚਲ ਚਲ ਥੱਪਿਆ।
ਅਬਾਲ ਬੋਲਣਾ, ਇਸ ਨੂੰ ਅਵਲ ਨਹੀਂ ਕਹਿਣਾ। ਅਬਾਲ ਬਲ ਤੋੜਿਆ, ਇੱਥੇ ਠਮਕ। ਅਚਲ ਚੱਲ ਥਪਿਆ, ਅਚਲ ਚੱਲ ਇਹ ਦਰਮਿਆਨੇ ਜੇ ਬੋਲਨੇ ਹਨ। ਅਚਲ ਚੱਲ ਥਪਿਆ, ਇੱਥੇ ਵਿਸਰਾਮ ਹੈ।
ਅਘਾੜ ਘੜਿਆ ਤਹ ਅਪਿਓ ਪੀਆ।
ਇਹ ਚਾਲ ਅਨੁਸਾਰ ਇੱਥੇ ਅਘਾੜ ਘੜਿਆ, ਅਗੜ ਨਹੀਂ ਕਹਿਣਾ। ਅਘਾੜ ਘੜਿਆ ਤਹ ਅਪਿਓ ਪੀਆ।
ਮਨ ਆਦ।
ਮਨ ਆਦ ਗੁਣ, ਮਨ ਆਦ ਗੁਣ।
ਮਨ ਆਦ ਗੁਣ ਆਦ ਵਖਾਣਿਆ, ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ। ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ।
ਸਮਾਨੇ
ਰਹਾਉ। ਅਰਧ ਕਉ ਅਰਧਿਆ, ਸਰਦ ਕਉ ਸਰਦਿਆ, ਸਲਲ ਕਉ ਸਲਲ ਸਮਾਨ ਆਇਆ। ਬਦਤ ਜੈ ਦੇਵ।
ਸਲਲ ਕੋ ਸਲ ਸਮਾਨ ਆਇਆ।
ਬਦਤ ਜੈ ਦੇਵ, ਜੈ ਦੇਵ ਕਉ ਰਮਿਆ।
ਪਹਿਲਾਂ ਜੈ ਦੇਵ ਊੜੇ ਨਾਲ ਹੈ, ਦੂਜਾ ਜੈ ਦੇਵ ਕੋ ਵਾਵੇ ਨਾਲ ਹੈ। ਬਦਤ ਜੈ ਦੇਵ ਜੈ ਦੇਵ ਕੋ ਰਮਿਆ।
ਬ੍ਰਹਮ ਨਿਰਬਾਣ ਲੇਵ ਲੀਨ ਪਾਇਆ।
ਕਬੀਰ ਮਾਰੂ, ਕਬੀਰ ਮਾਰੂ ਨਹੀਂ ਕਹਿ ਦੇਣਾ। ਕਬੀਰ ਮਾਰੂ RAM ਸਿਮਰ ਪਛਤਾਹੇਗਾ ਮਨ। ਇਹ RAM ਸਿਮਰ, ਇੱਥੇ ਵਿਸਰਾਮ ਲਾਉਣਾ। ਕਈ ਵਾਰ ਰਾਗੀ ਸਿੰਘ ਪਾਠੀ ਸਿੰਘ RAM ਸਿਮਰ ਪਛਤਾਹੇਗਾ ਇਉਂ ਕਹਿ ਜਾਂਦੇ ਹਨ, ਫੇਰ ਤੇ ਗੱਲ ਹੀ ਕੋਈ ਨਾ ਹੋਈ ਜੇ ਮਹਾਰਾਜ ਦਾ ਨਾਮ ਜਪ ਕੇ ਪਸ਼ਚਾਤਾਪ ਹੋਵੇ। RAM ਸਿਮਰ, ਵਾਹਿਗੁਰੂ ਦਾ ਰਾਮ ਦਾ ਸਿਮਰਨ ਕਰ, ਪਛਤਾਹੇਗਾ ਮਨ। ਮਨਾ ਜੇ ਤੂੰ ਨਾਮ ਨਹੀਂ ਜਪੇਗਾ ਫਿਰ ਪਸ਼ਚਾਤਾਪ ਕਰੇਗਾ ਜਦੋਂ ਜਮਾਂ ਦੇ ਡੰਡੇ ਪਏ, ਜਦੋਂ ਇਸ ਸੰਸਾਰ ਤੋਂ ਗਿਆ। RAM ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ। ਰਹਾਉ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ।
ਜੋ ਜਮ ਆਏ ਕੇਸ ਗਹਿ ਪਟਕੈ, ਤਾ ਦਿਨ ਕਿਛ ਨਾ ਬਸਾਹਿਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾ ਖਾਹਿਗਾ। ਧਰਮ ਰਾਏ ਜਬ ਲੇਖਾ ਮਾਗੈ, ਕਿਆ ਮੁਖ ਲੈ ਕੈ ਜਾਹਿਗਾ। ਕਹਿਤ ਕਬੀਰ ਸੁਨੋ ਰੇ ਸੰਤਹੁ, ਸਾਧ ਸੰਗਤ ਤਰ ਜਾਹਿਗਾ।
ਰਾਗ ਮਾਰੂ ਬਾਣੀ ਰਵਿਦਾਸ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ।
ਹਾਂਜੀ, ਗਰੀਬ ਨਿਵਾਜ ਗੁਸਈਆ ਮੇਰਾ, ਇੱਥੇ ਵਿਸਰਾਮ।
ਮਾਥੈ ਛਤਰ ਧਰੈ।
ਮਾਥੈ ਛਤਰ ਧਰੈ।
ਰਹਾਉ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੁਹੀ ਧਰੈ। ਨੀਚਹਿ ਨੀਚਹਿ ਊਚ ਕਰੈ ਮੇਰਾ ਗੋਬਿੰਦ।
ਨੀਚੈ ਹੈ, ਇੱਥੇ ਯਮਕ ਲਾ ਦੋ। ਊਚ ਕਰੈ ਮੇਰਾ ਗੋਬਿੰਦ।
ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਿਲੋਚਨ।
ਹਾਂ, ਇਹ ਤਿਲੋਚਨ ਬੋਲਣਾ, ਹੇਠਾਂ ਰਾਰਾ ਲਾ ਕੇ ਨਹੀਂ ਬੋਲਣਾ।
ਸਦਨਾ ਸੈਣ ਤਰੈ। ਕਹਿ ਰਵਿਦਾਸ ਸੁਨਹੁ ਰੇ ਸੰਤੋ, ਹਰ ਜੀਉ ਤੇ ਸਭੈ ਸਰੈ।
ਮਾਰੂ ਸੁਖ ਸਾਗਰ ਸੋਰ ਤਰ ਚਿੰਤਾ ਮਨ, ਕਾਮ ਧੇਨ ਬਾਸ ਜਾ ਕੇ ਰੇ।
ਇਹ ਕਾਮ ਧੈਨ ਪਾਠ ਸ਼ੁੱਧ ਪਾਠ ਹੈ, ਦਲਾਵਾਂ ਦੇ ਨਾਲ ਛਪਿਆ ਕਾਮ ਧੇਨ ਹੈ, ਪਰ ਦਲਾਵਾਂ ਦੇ ਨਾਲ ਪ੍ਰਾਤਨ ਸਰੂਪਾਂ ਚ ਪਾਠ ਹੈ। ਸੰਪਰਦਾ ਚ ਕਾਮ ਧੈਨ ਸ਼ੁੱਧ ਮੰਨਿਆ ਜਾਂਦਾ ਹੈ। ਸੁਖ ਸਾਗਰ ਸੁਰਤਰ ਚਿੰਤਾ ਮਨ, ਇੱਥੇ ਵਿਸਰਾਮ। ਕਾਮ ਧੈਨ, ਇੱਥੇ ਯਮਕ ਲਾ ਦੇਣੀ ਹੈ। ਬਸ ਜਾ ਕੇ ਰੇ।
ਸੁਖ ਸਾਗਰ ਸੁਰ ਤਰ ਚਿੰਤਾ ਮਨ, ਕਾਮ ਧੈਨ ਬਾਸ ਜਾ ਕੇ ਰੇ।
ਬਸ, ਬਸ ਥੋੜਾ ਜਿਹਾ ਕਸ ਕੇ ਅਧੀਨ, ਬਸ ਜਾ ਕੇ ਰੇ। ਚਲੋ ਜੀ।
ਚਾਰ ਪਦਾਰਥ ਅਸ਼ਟ ਮਹਾ ਸਿੱਧ, ਨਵ ਨਿਧ ਕਰ ਤਲ ਤਾਕੈ।
ਹਾਂਜੀ, ਇਹ ਕਰਤਲ ਇਕੱਠਾ ਨਹੀਂ ਕਹਿ ਦੇਣਾ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਇੱਥੇ ਵਿਸਰਾਮ। ਨਵ ਨਿਧ ਕਾਰ ਤਲ ਤਾਕ ਹੈ, ਹੱਥ ਦੀ ਤਲੀ ਦੇ ਉੱਤੇ ਹਨ ਆ ਚਾਰ ਪਦਾਰਥ, 18 ਸਿੱਧੀਆਂ 9 ਨਿਧੀਆਂ।
ਹਰ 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 ਨਾ ਜਪਸ ਰਸਨਾ।
ਜਪਸ ਕਸ ਕੇ ਨਹੀਂ ਬੋਲਣਾ। ਹਰ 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 ਨਾ ਜਪਸ ਰਸਨਾ, ਹਰ ਹਰ ਦੀ।
ਹਰ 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 ਨਾ ਜਪਸ ਰਸਨਾ, ਅਵਰ ਸਭ ਛਾੜ ਬਚਨ ਰਚਨਾ।
ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ।
ਨਾਨਾ ਖਿਆਨ ਪੁਰਾਨ ਵੇਦ ਵੇਦ, ਇੱਥੇ ਵਿਸਰਾਮ, ਖਿਆਨ ਤੇ ਠਮਕ ਹੈ, ਵੇਦ ਪਦ ਤੇ ਵਿਸਰਾਮ ਹੈ।
34 ਅਛਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ।
ਬਿਆਸ ਵਿਚਾਰ ਕਹਿਓ ਪਰਮਾਰਥ, ਇਹ ਤਾਂ ਸਿੱਧੀ ਪੰਕਤੀ, ਇੱਥੇ ਜ਼ਿਆਦਾ ਰੁਕਣਾ ਨਹੀਂ।
ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਾਰ ਨਾਹੀ। ਸਹਿਜ ਸਮਾਦ ਉਪਾਦ ਰਹਿਤ ਹੋਇ, ਵੱਡੇ ਭਾਗ ਲਿਵ ਲਾਗੀ।
ਹਾਂ, ਸਹਿਜ ਸਮਾਦ ਉਪਾਦ ਰਹਿਤ ਹੋਏ, ਸਹਿਜ ਸਮਾਦ ਉਪਾਦ ਰਹਿਤ ਹੋਏ, ਇੱਥੇ ਵਿਸਰਾਮ। ਵੱਡੇ ਭਾਗ ਲਿਵ ਲਾਗੀ।
ਕਹਿ ਰਵਿਦਾਸ ਉਦਾਸ ਦਾਸ ਮਤ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਕਹਿ ਰਵਿਦਾਸ ਉਦਾਸ ਦਾਸ ਮਤ।
ਜਨਮ ਮਰਨ ਭੈ ਭਾਗੀ।
ਸਹਿਜ ਸਮਾਦ ਉਪਾਦ ਰਹਿਤ ਹੋਏ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਉਦਾਸ ਦਾਸ ਮਤ, ਜਨਮ ਮਰਨ ਭੈ ਭਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।